ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਤੁਸੀਂ ਦੇਖ ਰਹੇ ਹੋ DALL TV News. ਤਾਂ ਇਲਾਕੇ ਦੇ ਡਾਕਟਰ Narain Singh Narain homeopathy Valtoha, ਉਹ ਸਾਡੇ ਨਾਲ ਅੱਜ ਚੈਨਲ ਤੇ ਮੌਜੂਦ ਆ। ਅਸੀਂ ਉਹਨਾਂ ਦੇ ਨਾਲ ਕਰਦੇ ਹਾਂ ਪੂਰੀ ਜਿਹੜੀ ਉਹ ਗੱਲਬਾਤ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਭਾਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਇਹ ਦੱਸੋ ਕਿ ਜਿਹੜਾ ਆਪਣਾ ਕਲੀਨਿਕ ਉਹ ਕਿੱਥੇ ਆ?
ਭਾਜੀ ਆਪਣਾ ਕਲੀਨਿਕ ਹੈਗਾ ਅੱਡਾ Valtoha, ਮੇਨ ਅਮਰਕੋਟ ਰੋਡ ਦੇ ਉੱਪਰ, ਤੇ ਡਾਕਟਰ Narain homeopathy ਕਲੀਨਿਕ ਇਸ ਨਾਮ ਦੇ ਉੱਤੇ ਆ, ਤੇ ਫੋਨ ਨੰਬਰ ਹੈਗਾ 9876848201।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜਾ homeopathy ਨਾਲ ਜੁੜੇ ਨੂੰ?
ਤਕਰੀਬਨ ਡਾਕਟਰ ਸਾਹਿਬ 10 ਸਾਲ ਤੋਂ ਮੈਂ ਇੱਥੇ ਪ੍ਰੈਕਟਿਸ ਕਰ ਰਿਹਾ ਜੀ, ਤੇ 10 ਸਾਲ ਤੋਂ ਹੁਣ ਤੱਕ ਦੇ ਬਹੁਤ ਜ਼ਿਆਦਾ ਪੇਸ਼ੈਂਟ ਦੇਖੇ। ਚਲੋ ਇਹ ਤਾਂ ਪਤਾ ਹੀ ਹੁੰਦਾ ਕਿ ਆਪਾਂ ਪੇਸ਼ੈਂਟ ਬਹੁਤ ਜ਼ਿਆਦਾ ਦੇਖੇ ਆ ਤੇ ਬਹੁਤ ਜ਼ਿਆਦਾ ਪੇਸ਼ੈਂਟਾਂ ਨੂੰ ਆਰਾਮ ਮਿਲਿਆ ਵਾ। ਜਿਨ੍ਹਾਂ ਨੂੰ ਮਤਲਬ ਗੁਰਦੇ ਫੇਲ ਸੀਗੇ, ਉਹ ਪੇਸ਼ੈਂਟ ਬਹੁਤ ਜ਼ਿਆਦਾ ਠੀਕ ਹੋਏ ਆ। ਸਪਲੀਮੈਂਟ ਤੇ ਬਹੁਤ ਜ਼ਿਆਦਾ ਕੰਮ ਕੀਤਾ ਵਾ। ਮਤਲਬ ਸ਼ੁਰੂ ਤੋਂ ਲੈ ਕੇ ਹੁਣ ਤੱਕ ਐਸੇ ਨੇ ਪਸ਼ੂਆਂ ਤੇ ਬਹੁਤ ਜ਼ਿਆਦਾ ਕੰਮ ਕਰਦੀ ਆ। ਪਸ਼ੂਆਂ ਦੇ ਵਿੱਚ ਲਾ ਲਓ ਜੇ ਕਿਸੇ ਪਸ਼ੂ ਨੂੰ ਬੰਨ ਪੈ ਗਿਆ ਵਾ ਤੇ ਉਹਦੇ ਆਪਣੇ ਕੋਲ ਗਰੰਟੀ ਨਾਲ ਇਲਾਜ ਹੈਗਾ ਵਾ। ਉਹਦਾ ਬੰਨ ਜਿਹੜਾ ਉਹ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਆਪਣੀ ਦਵਾਈ ਦੇ ਨਾਲ ਬੰਨ ਟੁੱਟ ਜਾਂਦਾ ਵਾ, ਜਿੱਥੇ ਕਿ ਐਲੋਪੈਥੀ ਦੇ ਵਿੱਚ ਉਹਨਾਂ ਦੇ ਡਾਕਟਰਾਂ ਦੇ ਮਤਲਬ ਹੱਥ ਖੜੇ ਹੋ ਜਾਂਦੇ ਆ ਕਿ ਨਹੀਂ, ਇਹ ਬੰਨ ਨਹੀਂ ਟੁੱਟਣਾ, ਪਸ਼ੂ ਦੀ ਡੈਥ ਹੋ ਜਾਣੀ ਆ, ਜਾਂ ਪਸ਼ੂਆਂ ਦੀ ਡੈਥ ਹੁੰਦੀ ਵੀ ਆ ਲੋਕਾਂ ਦੀ। ਤੇ ਆਪਾਂ ਉਹ ਵੀ ਕਹਿ ਸਕਦੇ ਆ ਕਿ ਆਪਣੇ ਕੋਲ ਇੱਕ ਵਾਰੀ ਤੁਸੀਂ ਆ ਕੇ ਪਸ਼ੂਆਂ ਦੀ ਦਵਾਈ ਖੜ ਕੇ ਵੇਖੋ ਬੰਨ ਦੀ, ਤੇ ਗਰੰਟੀ ਨਾਲ ਪਹਿਲੇ ਦਿਨ 'ਚ ਜਾਂ ਦੂਜੇ ਤੀਜੇ ਦਿਨ ਤੁਹਾਡੀ ਪਸ਼ੂ ਦਾ ਬੰਨ ਵੀ ਟੁੱਟ ਜਾਊਗਾ।
ਕਿੰਨੇ ਕੁ ਜਿਹੜੇ ਇਹੋ ਜਿਹੇ ਪੇਸ਼ੈਂਟ ਆਉਂਦੇ ਪਸ਼ੂਆਂ ਵਾਲੇ?
ਪਸ਼ੂਆਂ ਵਾਲੇ ਬਹੁਤ ਦੂਰੋਂ ਦੂਰੋਂ ਪੇਸ਼ੈਂਟਾਂ ਦੇ ਭਾਜੀ, ਫਿਰੋਜ਼ਪੁਰ ਤੋਂ, ਟਾਂਗਰੇ ਤੋਂ, ਬੜੀ ਬੜੀ ਦੂਰੋਂ ਪੇਸ਼ੈਂਟ ਆਏ ਤੇ ਭਾਜੀ ਬੰਨ ਦੀ ਦਵਾਈ ਤੇ ਬਹੁਤ ਜ਼ਿਆਦਾ ਸਾਡੀ ਮਸ਼ਹੂਰ ਵੀ ਆ, ਤੇ ਬੰਨ ਦੀ ਦਵਾਈ ਲੈਣ ਤੇ ਪੇਸ਼ੈਂਟ ਕਾਫੀ ਦੂਰੋਂ ਦੂਰੋਂ ਆ ਜਾਂਦੇ। ਹੁਣ ਜ਼ਿਆਦਾ ਰਿਕਾਰਡ ਨਹੀਂ ਰੱਖ ਸਕਦੇ ਅਸੀਂ ਕਿਉਂਕਿ ਪੇਸ਼ੈਂਟ ਜ਼ਿਆਦਾ ਹੁੰਦੇ ਆ, ਤੇ ਇਸ ਕਰਕੇ ਮਤਲਬ ਇਹ ਦੱਸ ਦਿੰਦਾ ਕਿ ਪੇਸ਼ੈਂਟ ਬਹੁਤ ਦੂਰੋਂ ਆਉਂਦੇ ਆ ਤਾਂ ਰਿਜ਼ਲਟ ਪੂਰਾ ਮਿਲਦਾ ਵਾ।
ਇੱਕ ਹੋਮੋਪੈਥਿਕ ਤੇ ਐਲੋਪੈਥੀ ਦੇ ਵਿੱਚ ਕੀ ਫਰਕ ਆ?
ਜਿਹੜੀ ਹੋਮੋਪੈਥਿਕ ਆ ਭਾਜੀ, ਇਹ ਬੰਦੇ ਦਾ ਸੁਭਾਅ ਵੇਖ ਕੇ, ਉਹਦੇ ਸਾਰੇ ਸਿੰਪਟਮ ਦੇਖ ਕੇ, ਉਹ ਅਕੋਰਡਿੰਗ ਟੂ ਦਾ ਉਹਦਾ ਫਿਜ਼ੀਕਲ ਮੈਂਟਲ ਹੈਲਥ ਵੇਖ ਕੇ ਫਿਰ ਦਵਾਈ ਦਿੱਤੀ ਜਾਂਦੀ ਆ। ਜਿਹੜੀ ਐਲੋਪੈਥੀ ਆ, ਇਹ ਭਾਜੀ according to the symptom like physical, ਮੰਨ ਲਓ ਖੰਘ ਆ, ਖੰਘ ਦੀ ਦਵਾਈ, ਜ਼ੁਕਾਮ ਆ, ਜ਼ੁਕਾਮ ਦੀ ਦਵਾਈ, ਇਹ ਸਿੱਧੀ ਸਿੱਧੀ ਡਾਇਰੈਕਟ ਦਵਾਈ ਦਿੱਤੀ ਜਾਂਦੀ ਹੈ ਡਿਜ਼ੀਜ਼ ਨੂੰ। ਅਸੀਂ ਡਿਜ਼ੀਜ਼ ਨੂੰ ਠੀਕ ਨਹੀਂ ਕਰਦੇ, ਅਸੀਂ ਬੰਦੇ ਨੂੰ ਠੀਕ ਕਰਨ ਰੱਖਦੇ ਆ ਕਿ ਉਹਨੂੰ ਮੰਨ ਲਓ ਇਹ ਬਿਮਾਰੀ ਆਈ ਕਿਉਂ, what is the mental cause of the death.
ਕਿੰਨਾ ਕੁ ਭਰੋਸਾ ਜਿਹੜਾ ਹੋਮੋਪੈਥਿਕ ਦੇ ਲੋਕਾਂ ਨੂੰ?
ਭਾਜੀ ਬਹੁਤ ਜ਼ਿਆਦਾ ਮਤਲਬ ਭਰੋਸੇ ਨੂੰ ਤਾਂ ਕਹਿ ਹੀ ਸਕਦੇ ਆ ਭਾਜੀ। ਆਪਣਾ ਦੇਖੋ ਵੀ ਹੁਣ 10 ਸਾਲ ਤੋਂ ਆਪਾਂ ਇਸ ਏਰੀਆ ਦੇ ਵਿੱਚ ਰਹਿ ਰਹੇ ਆ ਤੇ ਆਪਾਂ ਤਾਂ ਕਾਫੀ ਪੇਸ਼ੈਂਟ ਦੇਖੇ ਆ, ਤੇ ਬਹੁਤ ਜ਼ਿਆਦਾ ਲੋਕਾਂ ਦਾ ਵਿਸ਼ਵਾਸ ਵੀ homeopathy ਦੇ ਵਿੱਚ। ਜਿਹੜੇ ਇੱਕ ਵਾਰੀ ਆਪਣੇ ਬੱਚਿਆਂ ਨੂੰ ਵੀ ਸ਼ੁਰੂ ਕਰਾ ਦਿੰਦੇ ਆ, ਜਦੋਂ ਉਹਨਾਂ ਨੂੰ ਰਿਜ਼ਲਟ ਮਿਲਦਾ ਹੈ ਭਾਜੀ, ਉਹ ਫਿਰ ਆਪਣੇ ਨਾਲ ਕਈ ਪੇਸ਼ੈਂਟ 10-10 ਸਾਲ ਤੋਂ ਹੀ ਜੁੜੇ ਹੋਏ ਆ। ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਆਉਂਦੇ ਆ ਜਿਹੜੇ ਕਿ ਮੈਂ ਜਦੋਂ ਕਲੀਨਿਕ ਸ਼ੁਰੂ ਕੀਤੀ ਉਸ ਤੋਂ ਲੈ ਕੇ ਉਹ ਅੱਜ ਤੱਕ ਮੇਰੇ ਨਾਲ ਜੁੜੇ ਹੋਏ ਆ। ਇਸ ਤੋਂ ਆਪਾਂ ਇਹੀ ਹਿਸਾਬ ਲਾ ਸਕਦੇ ਆ ਕਿ ਲੋਕਾਂ ਨੂੰ ਬਹੁਤ ਜ਼ਿਆਦਾ homeopathy ਦੇ ਵਿੱਚ ਵਿਸ਼ਵਾਸ ਆ।
ਲੋਕ ਕਹਿ ਦਿੰਦੇ ਕਿ ਇਹਦਾ ਜਿਹੜਾ ਅਸਰ ਹੈ ਉਹ ਬੜਾ ਸਲੋ ਆ।
ਨਹੀਂ ਭਾਜੀ, ਉਹ ਦੇਖੋ ਪਹਿਲਾਂ ਦੀਆਂ ਗੱਲਾਂ ਸੀਗੀਆਂ, ਪਹਿਲਾਂ ਡਾਕਟਰ ਹੁੰਦੇ ਸੀ ਜਾਂ ਇਹ ਕਹਿ ਦਿੰਦੇ ਸੀ ਵੀ ਜਿਵੇਂ homeopathy ਸਲੋ ਸਲੋ ਅਸਰ ਕਰਦੀ ਆ। ਭਾਜੀ ਹੁਣ ਜਿਹੜੀਆਂ ਹੋਮੋਪੈਥਿਕ ਦਵਾਈਆਂ ਬਹੁਤ ਕੁਇਕ ਅਸਰ ਕਰਨ ਰਹੀਆਂ ਵਾ। ਅੱਜ ਭਾਜੀ ਤੁਹਾਨੂੰ ਬੁਖਾਰ ਆ, ਤੁਸੀਂ ਵੇਟ ਥੋੜੀ ਨਾ ਕਰੋਗੇ, ਤੁਸੀਂ ਤਾਂ ਆਖੋਗੇ ਵੀ ਸਾਨੂੰ ਅੱਜ ਬੁਖਾਰ ਆ ਤੇ ਅੱਜ ਹੀ ਲੱਥੇ। ਹੁਣ ਜਿਵੇਂ ਟਾਈਫਾਇਡ ਆ, ਲੋਕਾਂ ਦਾ ਲਹਿੰਦਾ ਨਹੀਂਗਾ, homeopathy ਦੇ ਵਿੱਚ ਟਾਈਫਾਇਡ ਵੀ ਆਪਾਂ ਬਹੁਤ ਵਧੀਆ ਤਰੀਕੇ ਨਾਲ ਠੀਕ ਕਰਨ ਰਹੇ ਹਾਂ।
ਹੁਣ ਜਿਸ ਤਰ੍ਹਾਂ ਹੋਮੋਪੈਥਿਕ ਦੀਆਂ ਪਹਿਲਾਂ ਦਵਾਈਆਂ ਸੀ, ਉਹਨਾਂ ਦੇ ਵਿੱਚ ਇੱਕ ਹੀ ਸਾਲਟ ਸੀ, ਹੁਣ ਜਿਹੜੀਆਂ ਵੇਖਿਆ ਕਿ ਉਹਨਾਂ ਦੇ ਵਿੱਚ ਇੱਕ ਹੀ ਮੈਡੀਸਿਨ ਦੇ ਵਿੱਚ 6-6 7-7 ਜਿਹੜੀਆਂ ਦਵਾਈਆਂ ਮਿਕਸ ਕਰ।
ਬਿਲਕੁਲ ਭਾਜੀ, ਦੇਖੋ ਹੁਣ ਪੇਸ਼ੈਂਟ ਚਾਹੁੰਦਾ ਵਾ ਕਿ ਮੈਨੂੰ ਜਲਦੀ ਆਰਾਮ ਮਿਲੇ, ਉਹਦੇ ਵਾਸਤੇ ਕੰਬੀਨੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੋ ਗਏ ਆ।
ਹੂੰ
ਬਟ ਕੰਬੀਨੇਸ਼ਨ ਦੇ ਨਾਲ ਜਿੰਨਾ ਚਿਰ ਤੱਕ ਤੁਸੀਂ ਉਹਦੀ ਮੈਂਟਲ ਹੈਲਥ ਲੈ ਕੇ, ਸਾਰੇ ਉਹਦੇ ਫਿਜ਼ੀਕਲ ਮੈਂਟਲ ਸਿੰਪਟਮ ਲੈ ਕੇ ਜਿੰਨਾ ਚਿਰ ਤੁਸੀਂ ਦਵਾਈ ਨਹੀਂ ਜੇ ਦਿੰਦੇ, ਓਨਾ ਚਿਰ ਤੱਕ ਪੇਸ਼ੈਂਟ ਠੀਕ ਨਹੀਂ ਹੋਊਗਾ।
ਹੂੰ
ਜਿਹੜਾ ਕੰਬੀਨੇਸ਼ਨ ਆ ਇਹ ਤੁਹਾਡਾ ਪੇਸ਼ੈਂਟ ਠੀਕ ਕਰੂਗਾ, ਪਰ ਕੁਛ ਚਿਰ ਦੇ ਲਈ ਠੀਕ ਕਰੂਗਾ। ਪਰ ਜੇ ਤੁਸੀਂ ਉਹਦੀ mental health plus physical symptom ਸਾਰੇ ਲੈ ਕੇ, ਅਕੋਰਡਿੰਗ ਟੂ ਦਾ ਸਿੰਪਟਮ ਸਾਰੀ ਦਵਾਈ ਲੈ ਕੇ ਫਿਰ ਦਓਗੇ, ਫਿਰ ਉਹਦਾ ਬਹੁਤ ਜਲਦੀ ਹੱਲ ਹੁੰਦਾ ਵਾ।
ਕੋਈ ਦੱਸ ਸਕਦੇ ਹੋ ਕਿੰਨੀਆਂ ਕੁ ਜਿਹੜੀਆਂ ਸਾਡੀਆਂ ਜਿਸ ਤਰ੍ਹਾਂ ਪੁਰਾਣੀਆਂ ਤੇ ਨਾਮੁਰਾਦ ਜਿੰਨਾ ਬਿਮਾਰੀਆਂ ਆਪਾਂ ਕਹਿ ਦਿੰਦੇ, ਉਹ ਜਿਹੜੀਆਂ ਕਿੰਨੀਆਂ ਕੁ homeopathy ਨਾਲ ਠੀਕ ਹੋ ਸਕਦੀਆਂ?
ਭਾਜੀ ਬਹੁਤ ਜ਼ਿਆਦੀਆਂ, ਜਿਵੇਂ ਮੰਨ ਲਓ ਤੁਸੀਂ ਪੇਸ਼ੈਂਟ ਹੁਣ ਅਸਥਮਾ ਦਾ ਹੀ ਲਾ ਲਓ, ਪੇਸ਼ੈਂਟ ਬਹੁਤ ਜ਼ਿਆਦਾ ਔਖੇ, ਛਾਤੀ ਜਾਮ ਹੁੰਦੀ ਆ, ਤੁਸੀਂ ਦਵਾਈ ਖਾ ਕੇ ਦੇਖੋ, ਤੁਹਾਨੂੰ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਅਸਥਮੇ ਤੋਂ ਆਰਾਮ ਮਿਲੂਗਾ।
ਹੂੰ ਹੂੰ
ਠੀਕ ਆ। ਕਿਡਨੀ ਦੇ ਕੇਸ ਆ ਜਾਂਦੇ ਆ, ਸ਼ੂਗਰ ਦੇ ਕੇਸ ਆ ਜਾਂਦੇ ਆ, ਅੱਖਾਂ ਦੇ ਕੇਸ ਆ ਜਾਂਦੇ ਆ, ਵਾਰਡਸ ਦਾ, ਜਿਵੇਂ ਕਈਆਂ ਦੇ ਮੋਹਕੇ ਹੱਥਾਂ ਦੇ ਉੱਪਰ ਮੋਹਕੇ ਨਹੀਂ ਠੀਕ ਹੁੰਦੇ, ਆਪਣੀ ਦਵਾਈ ਲਾਓਗੇ ਉਹਨਾਂ ਮੋਹਕੇ ਵੀ ਠੀਕ ਹੋ ਜਾਂਦੇ ਆ। ਭਾਜੀ ਇਦਾਂ ਤੇ ਬਹੁਤ ਜ਼ਿਆਦਾ ਮੈਡੀਸਨ ਆ ਜਿਹੜੀਆਂ ਆਪਣੀਆਂ ਕਰੋਨਿਕ ਡਿਜ਼ੀਜ਼ਾਂ ਦੇ ਉੱਤੇ, ਤੇ homeopathy ਸਪੈਸ਼ਲੀ ਹੈ ਹੀ ਕਰੋਨਿਕ ਡਿਜ਼ੀਜ਼ ਵਾਸਤੇ ਭਾਜੀ। ਦੇਖੋ ਉਹਦਾ ਮੈਂਟਲ ਕੰਡੀਸ਼ਨ, ਮੰਨ ਲਓ ਕਿ ਉਹਨੂੰ ਡਿਪਰੈਸ਼ਨ ਹੋ ਗਿਆ ਵਾ, ਆਪਾਂ ਇਹ ਦੇਖਣਾ ਵਾ ਵੀ ਡਿਪਰੈਸ਼ਨ ਦਾ ਕਾਜ਼ ਕੀ ਆ, ਕਿ ਉੱਥੇ ਕਿਸੇ ਦੀ ਡੈਥ ਹੋਈ ਸੀ ਜਾਂ ਕੀ ਹੋਇਆ ਸੀਗਾ, ਜਾਂ ਉਹਨੂੰ ਕੋਈ ਫਾਈਨੈਂਸ਼ੀਅਲ ਲਾਸ ਹੋਇਆ ਸੀ, ਮਤਲਬ ਉਹਨੂੰ ਡਿਪਰੈਸ਼ਨ ਹੋਇਆ ਕਿਉਂ। ਜਿਵੇਂ ਕਿਸੇ ਪੇਸ਼ੈਂਟ ਦਾ ਲੀਵਰ ਖਰਾਬ ਹੋ ਗਿਆ ਤੇ ਆਪਾਂ ਇਹ ਦੇਖਣਾ ਵਾ ਵੀ ਲੀਵਰ ਖਰਾਬ ਹੋਇਆ ਕਿਉਂ ਆ, ਇਹ ਅਲਕੋਹਲਿਕ ਲੀਵਰ ਖਰਾਬ ਹੋਇਆ ਵਾ ਜਾਂ ਸਟ੍ਰੈਸ ਵਾਲਾ ਲੀਵਰ ਖਰਾਬ ਹੋਇਆ ਵਾ, ਤੇ ਫਿਰ ਅਕੋਰਡਿੰਗ ਟੂ ਦਾ ਉਹਦੇ ਸਿੰਪਟਮ ਦੇਖ ਕੇ ਹੀ ਲੀਵਰ ਨੂੰ ਠੀਕ ਕੀਤਾ ਜਾਂਦਾ ਵਾ। ਇਸ ਕਰਕੇ ਜਿਹੜੀਆਂ ਕਈ ਕਰੋਨਿਕ ਡਿਜ਼ੀਜ਼ ਆ ਜਿਨ੍ਹਾਂ ਦੇ ਉੱਤੇ homeopathy ਜਿਹੜਾ ਬਹੁਤ ਜ਼ਿਆਦਾ ਵਧੀਆ ਅਸਰ ਕਰਦੀ ਆ।
ਤਾਂ ਕੋਈ ਮੈਡੀਸਿਨ ਵਿਖਾ ਸਕਦੇ ਹੋ ਸਾਡੇ ਦਰਸ਼ਕਾਂ ਨੂੰ, ਜਿਹੜੀਆਂ ਪੁਰਾਣੀਆਂ ਬਿਮਾਰੀਆਂ ਨਾ ਠੀਕ ਹੁੰਦੀਆਂ ਹੋਣ ਤੇ ਉਹਨਾਂ ਨੂੰ ਠੀਕ ਕਰਨ ਵਾਸਤੇ ਸਹਾਈ?
ਬਿਲਕੁਲ ਭਾਜੀ, ਹੁਣ ਤੇ ਮੈਂ ਤੁਹਾਨੂੰ ਦੱਸਣ ਦਿਆਂ ਵੀ ਹੁਣ ਆ ਜਿਹੜੀਆਂ ਨਵੀਆਂ ਮੈਡੀਸਨ ਆਈਆਂ ਹੋਈਆਂ ਵਾ, ਆਹ ਸ਼ੂਗਰ ਵਾਸਤੇ ਆਈ ਹੈ, ਸੀਰਪ ਆਇਆ ਹੋਇਆ ਵਾ, ਕੈਪਸੂਲ ਆਇਆ ਹੋਇਆ ਵਾ, ਡ੍ਰੌਪਸ ਆਏ ਹੋਏ ਆ। ਆਹ ਜਿਵੇਂ ਜੋੜਾਂ ਦੀਆਂ ਦਰਦਾਂ ਹੈ ਬਹੁਤ ਜ਼ਿਆਦੀਆਂ ਲੋਕਾਂ ਨੂੰ ਹੋਣ ਡਈਆਂ, ਆਹ ਮੈਡੀਸਨ ਲਓ, ਨਾਲ ਆਹ ਲਓ। ਆਹ ਮੈਡੀਸਨ ਭਾਜੀ ਏਡੀ ਤਕੜੀ ਚੀਜ਼ ਆ ਕਿ ਗੋਡੇ ਦੇ ਵਿੱਚ ਗਰੀਸ ਭਰਨ ਦਾ ਕੰਮ ਕਰਦੀ। ਜਿੰਨਾ ਡਾਕਟਰ ਕਹਿ ਪੇਸ਼ੈਂਟਾਂ ਨੂੰ ਡਾਕਟਰਾਂ ਨੇ ਕਿਹਾ ਵੀ ਤੁਹਾਡੇ ਗੋਡੇ ਬਦਲਣੇ ਪੈਣਗੇ ਜਾਂ ਗੋਡੇ ਖਰਾਬ ਹੋ ਚੁੱਕੇ, ਹੱਡੀਆਂ ਖੁਰਨ ਲੱਗ ਗਈਆਂ ਵਾ, ਤੁਸੀਂ ਆਹ ਮੈਡੀਸਨ ਲਓ ਕਾਰਟੀਲੇਜ ਵਾਲੀ, ਕਾਰਟੀਲੇਜ 40, ਤੇ ਤੁਹਾਡੇ ਗੋਡਿਆਂ ਦੀ ਰਿਪੇਅਰ ਪਲੱਸ ਜਿਹੜਾ ਓਸਟੀਓਪੋਰੋਸਿਸ ਹੋਇਆ, ਜਿਹੜੇ ਕਾਰਟੀਲੇਜ ਵੀਕ ਹੋਇਆ, ਸਾਰਾ ਪ੍ਰੋਪਰ ਮਸਲਾ ਹੱਲ ਕਰਕੇ ਦਊਗੀ।
ਹੂੰ
ਤੇ ਜਿਨ੍ਹਾਂ ਨੂੰ ਅਜੇ ਗੋਡੇ ਪੀੜ ਸ਼ੁਰੂਆਤ ਹੀ ਹੁੰਦੀ ਆ, ਮੇਰੀਆਂ ਭੈਣਾਂ ਨੂੰ, ਮਾਵਾਂ ਨੂੰ, ਉਹ ਜਿਹੜੀਆਂ ਇਹ ਮੈਡੀਸਨ ਉਹਨਾਂ ਲਈ ਵਰਦਾਨ ਆ। ਤੇ ਜਿਨ੍ਹਾਂ ਦੇ ਗੋਡੇ ਖਰਾਬ ਹੋ ਚੁੱਕੇ, ਡਾਕਟਰ ਨੇ ਕਹਿ ਤਾ ਵੀ ਗੋਡੇ ਬਦਲਣੇ ਪੈਣੇ ਆ, ਉਹਨਾਂ ਵਾਸਤੇ ਤਾਂ ਇਹ ਮੈਡੀਸਨ ਬਹੁਤ ਜ਼ਿਆਦਾ ਵਰਦਾਨ ਕੰਮ ਕਰੂਗੀ। ਤੇ ਜਿਵੇਂ ਆਹ ਮੈਡੀਸਨ ਲਾ ਲਓ, ਆਹ ਮੈਡੀਸਨ ਹੈਗੀ ਹੈ ਕੈਲਸ਼ੀਅਮ ਤੇ ਵਿਟਾਮਿਨ D3 homeopathic ਦਾ, ਬਿਲਕੁਲ ਪਲਾਂਟ ਬੇਸਡ ਆ। ਆਹ ਜਿਵੇਂ ਬੱਚਿਆਂ ਦੀ ਇਮਿਊਨਿਟੀ ਬਹੁਤ ਜ਼ਿਆਦਾ ਡਾਊਨ ਹੁੰਦੀ ਆ, ਜਿਵੇਂ ਕਈ ਮਾਂ ਪਿਓ ਆਉਂਦੇ ਸਾਡੇ ਕੋਲ ਕਿ ਬੱਚੇ ਸਾਡਾ ਬਹੁਤ ਜਲਦੀ ਬਿਮਾਰ ਹੋ ਜਾਂਦਾ, ਉਹਨਾਂ ਵਾਸਤੇ ਆਹ ਮੈਡੀਸਨ ਆਈ ਹੈ ਜੀ, ਗੰਮੀ ਫਲੇਵਰ ਦੇ ਵਿੱਚ ਆਈ ਆ, ਮਤਲਬ ਬੱਚੇ ਲਈ ਖਾਣੀ ਵੀ ਸੌਖੀ ਆ ਤੇ ਬੱਚੇ ਦੀ ਇਮਿਊਨਿਟੀ ਵੀ ਬੂਸਟ ਕਰੂਗੀ। ਤੇ ਜਿਵੇਂ ਆਹ ਮੈਡੀਸਨ ਆ ਭਾਜੀ, ਇਹ ਮੈਡੀਸਨ DHT blocker, ਮਤਲਬ ਹੇਅਰ ਫਾਲ ਵਾਸਤੇ ਬਹੁਤ ਜ਼ਿਆਦਾ ਕੰਮ ਕਰੂਗੀ। ਜਿਨ੍ਹਾਂ ਦੇ ਵਾਲ ਝੜਦੇ ਉਹਨਾਂ ਵਾਸਤੇ ਇਹ ਮੈਡੀਸਨ ਵਰਦਾਨ ਆ।
ਇਹ ਖਾਣ ਵਾਸਤੇ ਆ?
ਹਾਂਜੀ ਭਾਜੀ, ਇਹਦੇ 30 ਟੈਬਲੇਟ ਆ ਭਾਜੀ।
ਕਿੰਨਾ ਚਿਰ ਖਾਣੀ ਹੁੰਦੀ ਹੈ?
ਇਹ ਅਕੋਰਡਿੰਗ ਟੂ ਦਾ ਸਿੰਪਟਮ, ਮੰਨ ਲਓ ਜਿੰਨਾ ਜੇ ਕਾਫੀ ਜ਼ਿਆਦਾ ਹੇਅਰ ਫਾਲ ਹੋ ਰਿਹਾ ਵਾ, ਮਤਲਬ ਪੁਰਾਣਾ ਹੋ ਰਿਹਾ ਵਾ, ਫਿਰ ਇਹਨੂੰ ਤੁਸੀਂ 3 ਤੋਂ 4 ਮਹੀਨੇ ਵੀ ਲੈ ਸਕਦੇ ਜੇ, ਨਹੀਂ ਤੇ ਵੈਸੇ ਪਹਿਲਾਂ 1 ਮਹੀਨੇ 'ਚ ਜਾਂ 2 ਮਹੀਨਿਆਂ ਦੇ ਵਿੱਚ ਵੀ ਤੁਹਾਨੂੰ ਰਿਜ਼ਲਟ ਦੇ ਦਿੰਦੀ ਹੈ।
ਇਹਦੇ ਨਾਲ ਕੋਈ ਵੱਖਰੀ ਡਾਈਟ ਵੀ ਲੈਣੀ ਪੈਂਦੀ ਹੈ?
ਇਹਦੇ ਨਾਲ ਭਾਜੀ ਜੇ ਤੁਹਾਨੂੰ ਡਾਈਟ ਦੱਸੀ ਜਾਊਗੀ, ਜੇ ਤੁਸੀਂ ਉਹ ਲੈ ਸਕਦੇ ਤੇ ਤੁਹਾਨੂੰ ਹੋਰ ਜਲਦੀ ਰਿਜ਼ਲਟ ਮਿਲੂਗਾ।
ਹੂੰ
ਇੱਕ ਮੈਡੀਸਨ ਜਿਵੇਂ ਭਾਜੀ ਆਹ ਹੈ, ਟੈਸਟੋ ਬੂਸਟਰ, ਜਿਵੇਂ ਹੁਣ ਵੀਕਨੈਸ ਰਹਿ ਜਾਂਦੀ ਆ, ਜਿਵੇਂ ਸਰੀਰ ਉੱਠਦਾ ਨਹੀਂ ਕਿ ਸਰੀਰ ਥੱਕਿਆ ਥੱਕਿਆ ਰਹਿੰਦਾ, ਉਹਨਾਂ ਲਈ ਟੈਸਟੋ ਬੂਸਟਰ ਜਿਹੜਾ ਕਿ ਬਿਲਕੁਲ homeopathy ਦੇ ਵਿੱਚ ਤਿਆਰ ਕਰਵਾਇਆ ਗਿਆ ਵਾ। ਨਹੀਂ ਤੇ ਅੱਗੇ homeopathy ਦੇ ਵਿੱਚ ਕਦੀ ਵੀ ਟੈਸਟੋ ਬੂਸਟਰ ਮੈਡੀਸਨ ਨਹੀਂ ਸੀ ਆਉਂਦੀਆਂ, ਹੁਣ ਅਸੀਂ ਆਪ ਇਹ ਮੈਡੀਸਨਾਂ ਤਿਆਰ ਕਰਵਾਈਆਂ ਹੋਈਆਂ ਭਾਜੀ।
ਇਹ ਜਿਸ ਤਰ੍ਹਾਂ ਤੁਸੀਂ ਇਹਦਾ ਨਾਮ ਲੈ ਰਹੇ ਹੋ ਮੈਡੀਸਿਨ ਦਾ, ਜਿਸ ਤਰ੍ਹਾਂ ਕਈ ਬੰਦੇ ਕੋਈ ਨਸ਼ਾ ਕਰਦੇ ਆ, ਉਹਨਾਂ ਲਈ ਵੀ ਕਰ ਸਕਦੀ ਕੰਮ?
ਉਹਨਾਂ ਲਈ ਵੀ ਕੰਮ ਕਰੂਗੀ, ਪਰ ਉਹਦੇ ਲਈ ਭਾਜੀ ਆਪਾਂ ਨੂੰ ਉਹਦੇ ਜਿੰਨੀ ਉਹਦੇ ਨਸ਼ੇ ਤੋਂ ਮਤਲਬ ਉਹਨੂੰ ਵੀਕਨੈਸ ਹੋਈ ਆ, ਉਹਦੇ ਵਾਸਤੇ ਨਾਲ ਮੈਡੀਸਨ ਹੋਰ ਜੋੜ ਕੇ ਇਹ ਮੈਡੀਸਨ ਦੇਵਾਂਗੇ ਤੇ ਉਹਦੇ ਸਪਰਮ ਕਾਊਂਟ ਤੱਕ ਵੀ ਕੰਮ ਕਰੂਗੀ ਤੇ ਉਹਦੀ ਜਿਹੜੀ ਸੈਕਸ਼ੂਅਲ ਵੀਕਨੈਸ ਆ ਉਹਦੇ ਵਾਸਤੇ ਵੀ ਇਹ ਮੈਡੀਸਨ ਕੰਮ ਕਰੂਗੀ। ਤੇ ਇੱਕ ਮੈਡੀਸਨ ਭਾਜੀ ਆ ਗਈ ਜਿਵੇਂ ਆਪਣੀ ਵਿਟਾਮਿਨ B12। ਹੁਣ ਕਈਆਂ ਦਾ ਵਿਟਾਮਿਨ B12 ਬੜਾ ਘੱਟ ਹੁੰਦਾ, ਨਾੜਾਂ ਦੀ ਕਮਜ਼ੋਰੀ ਲਾ ਲਓ, ਧਾਤਾ ਪਰਾ ਸੇਕ ਲਾ ਲਓ, ਉਹਨਾਂ ਵਾਸਤੇ ਵਿਟਾਮਿਨ B12 ਜਿਹੜਾ ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇੱਕ 'ਚ ਭਾਜੀ ਆਹ ਡਾਈਬੋਆਰਚ, ਜਿਵੇਂ ਆਹ ਡ੍ਰੌਪਸ ਆ ਗਏ ਆ, ਜਿਵੇਂ ਟਿਊਮਰ ਹੋ ਜਾਂਦੇ ਕਈਆਂ ਦੇ, ਜਿਵੇਂ ਕਦੇ ਹੱਥ ਤੇ ਟਿਊਮਰ ਹੋ ਗਿਆ, ਜਿਵੇਂ ਪੇਟ 'ਚ ਟਿਊਮਰ ਹੋ ਗਿਆ, ਕਿਤੇ ਵੀ ਟਿਊਮਰ ਹੋ ਜਾਂਦਾ ਵਾ, ਰਸੌਲੀ ਜਿਹਨੂੰ ਕਹਿ ਦਿੰਦੇ, ਉਹਦੇ ਵਾਸਤੇ ਭਾਜੀ ਆਹ ਡ੍ਰੌਪਸ ਹੈਗੇ ਆ ਜਿਨ੍ਹਾਂ ਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈਗਾ ਵਾ। ਇੱਕ ਹੈਪਾਸਿਟ ਗੋਲੀ ਆਪਣੇ ਕੋਲ ਲੀਵਰ ਦੀ ਜਿਹੜੀ ਆ ਉਹ ਆ, ਉਹਦਾ ਇੰਨਾ ਜ਼ਿਆਦਾ ਰਿਜ਼ਲਟ ਮਿਲਦਾ ਵਾ ਵੀ ਭਾਵੇਂ ਲੀਵਰ ਦਾ ਸਰੋਸਿਸ ਤੱਕ ਹੋਇਆ ਹੋਵੇ ਨਾ, ਤੇ ਉਹ ਮੈਡੀਸਨ ਭਾਜੀ ਰਿਕਵਰ ਕਰਨ ਦੀ ਫੁੱਲ ਪਾਵਰ ਰੱਖਦੀ ਆ। ਤੇ ਇਹ ਮੈਂ ਕੇਸ ਕੀਤੇ ਵੀ ਹੋਇਆ, Valtoha ਦਾ ਹੀ ਕੇਸ ਆਇਆ ਸੀਗਾ ਲੀਵਰ ਅਲਕੋਹਲਿਕ ਡਿਸੀਜ਼ ਦਾ, ਸਰੋਸਿਸ ਆਫ ਲੀਵਰ ਦਾ, ਤੇ ਉਹ ਭਾਜੀ ਹੁਣ ਬਿਲਕੁਲ ਪੇਸ਼ੈਂਟ 5 ਗ੍ਰਾਮ ਤੋਂ ਉਹਦਾ ਹੁਣ 11 ਗ੍ਰਾਮ ਖੂਨ ਆ ਤੇ ਪੇਸ਼ੈਂਟ ਆਪਦਾ ਪ੍ਰੋਪਰ ਵਧੀਆ ਤੁਰਿਆ ਫਿਰਨ ਡਿਆ। ਇਹ ਮੈਡੀਸਨ ਨੇ ਇੰਨਾ ਜ਼ਿਆਦਾ ਰਿਜ਼ਲਟ ਦਿੱਤਾ। ਨਾਲ ਉਹਨੂੰ ਹੋਮੋਪੈਥਿਕ ਮੈਡੀਸਨ ਦਿੱਤੀ ਤੇ ਡਾਇਰੈਕਟ ਮੈਡੀਸਨ ਉਹਨੂੰ ਆਵੇ ਹੈਪਾਸਿਡ ਆਹ ਗੋਲੀ ਦਿੱਤੀ, ਆਯੁਰਵੈਦਿਕ ਦੇ ਵਿੱਚ ਨਾਲ homeopathy ਤੇ ਤਿਆਰ ਕਰਾਈ ਗਈ ਆ, ਜਿਹਦਾ ਕਿ ਬਹੁਤ ਜ਼ਿਆਦਾ ਤਕੜਾ ਰਿਜ਼ਲਟ ਮਿਲਣ ਡਿਆ ਸਾਨੂੰ।
ਤਾਂ ਇਸ ਤੋਂ ਇਲਾਵਾ ਜਿਸ ਤਰ੍ਹਾਂ ਕਿਡਨੀਆਂ ਦੀ ਸਭ ਤੋਂ ਵੱਡੀ ਸਮੱਸਿਆ ਇਸ ਇਲਾਕੇ ਦੇ ਵਿੱਚ, ਤਾਂ ਕਿੰਨੇ ਕੁ ਪੇਸ਼ੈਂਟ ਜਿਹੜੇ ਤੁਹਾਡੇ ਠੀਕ ਹੋਏ ਆ? ਇੱਕ ਪੇਸ਼ੈਂਟ ਨੂੰ ਤਾਂ ਮੈਂ ਵੀ ਜਾਣਦਾ ਜੋ ਲਾਲੂ ਘੁੰਮਣ ਤੋਂ ਮਾਤਾ ਆਈ ਸੀ।
ਹਾਂਜੀ, ਇੱਕ ਪੇਸ਼ੈਂਟ ਚਲੋ ਉਹਦਾ ਤੁਸੀਂ ਦੱਸ ਦਿੱਤਾ, ਉਹ ਆਪਣਾ ਕਲੀਨਿਕ Gagobuhe ਦੀ ਗੱਲ ਹੈ ਨਾ। ਜਿਹੜੇ ਇੱਥੇ ਪੇਸ਼ੈਂਟ ਹੋਏ ਭਾਜੀ ਕਾਫੀ ਜ਼ਿਆਦਾ, ਹੁਣ ਮੇਰੇ ਕੋਲ latest ਹੀ ਆਇਆ ਵਾ ਰਤੋਂ ਕਹਿੰਦਾ ਕੇਸ, ਜਿਨ੍ਹਾਂ ਨੂੰ ਕਿ ਦੋ ਡਾਇਲਸਿਸ, ਦੋ ਤਿੰਨ ਡਾਇਲਸਿਸ ਵੀ ਹੋ ਚੁੱਕੇ ਸੀਗੇ, ਹੁਣ ਉਹਨਾਂ ਦਾ ਕ੍ਰੈਟੀਨਾਈਨ 3 ਪੁਆਇੰਟ ਤੇ ਆ ਗਿਆ ਤੇ ਕ੍ਰੈਟੀਨਾਈਨ 10 ਪੁਆਇੰਟ ਤੋਂ ਘਟਦਾ ਨਹੀਂ ਸੀ।
ਹੋ ਚੁੱਕੇ ਸੀ।
ਤੇ ਉਹਨਾਂ ਦੀਆਂ ਰਿਪੋਰਟਾਂ ਵੀ ਆਪਣੇ ਕੋਲ ਪਈਆਂ ਵਾ ਤੇ ਉਹ ਪੇਸ਼ੈਂਟ ਵੀ ਆਉਂਦੇ ਆ, ਹਰੇਕ ਵੀਕ ਆਉਂਦੇ ਆ, ਆਪਣੇ ਕੋਲ ਦਵਾਈ ਲੈ ਕੇ ਜਾਂਦੇ ਆ, ਮਤਲਬ ਉਹ ਐ ਪੂਰੇ ਐਨ ਸੈਟੀਸਫਾਈ ਆ ਤੇ ਉਹ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿਣ ਡਏ ਆ ਜਿਨ੍ਹਾਂ ਨੂੰ ਕਿ ਕੋਈ ਨਿੱਕੀ ਮੋਟੀ ਪ੍ਰੋਬਲਮ ਆ ਵੀ ਤੁਸੀਂ ਵੀ ਆ ਕੇ ਤੇ ਇੱਥੋਂ ਦਵਾਈ ਲਓ।
ਕਿੰਨਾ ਟਾਈਮ ਖਾਧੀ ਉਹਨਾਂ ਦਵਾਈ?
ਉਹਨਾਂ ਨੂੰ ਭਾਜੀ ਰਿਜ਼ਲਟ ਪਹਿਲੇ 15 ਦਿਨਾਂ ਸ਼ੁਰੂ ਹੋ ਗਿਆ ਜੀ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਬਸ ਭਾਜੀ ਇਹੋ ਕਹਾਂਗੇ ਕਿ homeopathy ਦਵਾਈਆਂ ਵੱਲ ਧਿਆਨ ਰੱਖੋ ਜ਼ਿਆਦਾ, homeopathy ਦਵਾਈਆਂ ਖਾਓ। ਐਲੋਪੈਥੀ ਦਵਾਈ ਉਦੋਂ ਖਾਓ ਜੇ ਬਹੁਤ ਜ਼ਿਆਦਾ ਕੋਈ ਐਮਰਜੈਂਸੀ ਆ ਤੇ ਜੇ ਤੁਹਾਨੂੰ ਲੱਗਦਾ ਵਾ ਕਿ ਕਰੋਨਿਕ ਡਿਜ਼ੀਜ਼ ਆ, ਜਿਵੇਂ ਲੀਵਰ ਦੀ ਆ ਜਾਂ ਕੋਈ ਵੀ ਕਰੋਨਿਕ ਬਿਮਾਰੀ ਆ, ਪੁਰਾਣੀਆਂ ਬਿਮਾਰੀਆਂ ਹੋ ਗਈਆਂ, ਜਿਵੇਂ ਮੰਨ ਲਓ ਪੁਰਾਣਾ ਨਜ਼ਲਾ ਹੀ ਆ ਜਾਂ ਪੁਰਾਣੀ ਅਲਰਜੀ ਆ ਕੋਈ ਵੀ, ਉਹਦੇ ਵਾਸਤੇ ਤੁਹਾਨੂੰ ਭਾਜੀ homeopathy ਹੀ ਦਵਾਈ ਖਾਣੀ ਚਾਹੀਦੀ ਆ, ਉਹਨੇ ਹੀ ਤੁਹਾਨੂੰ ਠੀਕ ਕਰਨਾ ਜੀ। ਪੇਟ ਦੀ ਕੋਈ ਸਮੱਸਿਆ ਹੋਵੇ ਉਹਦੇ ਵਾਸਤੇ ਵੀ homeopathy ਵਧੀਆ ਜੇ, ਟਾਈਫਾਇਡ ਆ ਉਹਦੇ ਵਾਸਤੇ homeopathy ਵਧੀਆ ਜੇ ਭਾਜੀ। ਤੇ ਜਿਵੇਂ ਮੰਨ ਲਓ ਲੀਵਰ ਆ, ਕਾਲਾ ਪੀਲੀਆ ਲਾ ਲਓ, HCV, ਉਹਦੇ ਵਾਸਤੇ homeopathy ਸਭ ਤੋਂ ਜ਼ਿਆਦਾ ਵਰਦਾਨ ਆ ਭਾਜੀ। ਬੜੀ ਛੇਤੀ ਰਿਜ਼ਲਟ ਆਉਣ ਡਿਆ, ਲੱਖਾਂ ਤੋਂ ਪੀਲੀਆ ਜਿਹੜਾ ਹੁਣ।